ਇੰਗਲੈਂਡ ਤੋਂ ਇੱਕ ਬਹੁਤ ਹੀ ਦੁਖਦਾਇਕ ਖਬਰ ਸੁਣਨ ਨੂੰ ਮਿਲ ਰਹੀ ਹੈ, ਜਿੱਥੇ ਕਿ ਇੱਕ ਬ੍ਰਿਟਿਸ਼ ਸਿੱਖ ਕੁੜੀ ਦੇ ਨਾਲ ਉੱਥੇ ਦੇ ਦੋ ਵਸਨੀਕਾਂ ਨੇ ਦੁਰਵਿਵਹਾਰ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਉਸ ਬੱਚੀ ਨੂੰ ਗਾਲਾਂ ਕੱਢੀਆਂ, ਗਾਲੀ ਗਲੋਚ ਕੀਤਾ ਅਤੇ ਵਾਪਸ ਇੰਡੀਆ ਜਾਣ ਲਈ ਕਿਹਾ। ਉਸ ਤੋਂ ਬਾਅਦ ਫਿਰ ਹੱਦਾਂ ਪਾਰ ਕਰਦੇ ਹੋਏ ਉਸ ਲੜਕੀ ਨਾਲ ਜਬਰ ਜਨਾਹ ਕੀਤਾ ਗਿਆ। ਅਤੇ ਬਹੁਤ ਹੀ ਆਪਣੇ Punjabi ਭਾਈਚਾਰੇ ਲਈ ਬਹੁਤ ਹੀ ਦੁਖਦਾਇਕ ਖਬਰ ਆ ਅਤੇ ਇੰਡੀਅਨ ਕਮਿਊਨਿਟੀ ਲਈ ਵੀ, ਸਾਰਿਆਂ ਲਈ, ਜਿੰਨੇ ਵੀ ਆਪਾਂ ਵਿਦੇਸ਼ਾਂ ਵਿੱਚ ਰਹਿ ਰਹੇ ਹਾਂ, ਸਾਰਿਆਂ ਲਈ ਬਹੁਤ ਦੁਖਦਾਇਕ ਖਬਰ ਆ। ਉਸ ਤੋਂ ਬਾਅਦ ਇਹ ਵੈਸਟ ਮਿਡਲੈਂਡ ਪੁਲਿਸ ਨੇ ਉਹਨਾਂ ਵਿੱਚੋਂ ਇੱਕ ਦੋਸ਼ੀ ਜੋ 30 ਸਾਲਾਂ ਦਾ ਸੀਗਾ, ਉਹਨੂੰ ਅਰੈਸਟ ਕਰ ਲਿਆ। 9 ਸਤੰਬਰ ਦੀ ਇਹ ਗੱਲ ਆ ਅਤੇ ਇਹ ਜਿਹੜੀ ਘਟਨਾ ਹੈਗੀ ਆ ਓਲਡਬਰੀ ਵੈਸਟ ਮਿਡਲੈਂਡ ਵਿੱਚ ਉੱਥੇ ਦੀ ਇਹ ਘਟਨਾ ਆ। ਅਤੇ ਜਿਹੜਾ ਪੁਲਿਸ ਦਾ ਸੁਪਰੀਡੈਂਟ ਆ ਕਿਮ ਮੈਡਨ ਨੇ ਇਹ ਖਬਰ ਦੱਸੀ ਕਿ ਉਹਨਾਂ ਵਿੱਚੋਂ ਇੱਕ ਦੋਸ਼ੀ ਤਾਂ ਅਰੈਸਟ ਕਰ ਲਿਆ, ਪਰ ਹਜੇ ਤੱਕ ਇੱਕ ਦੋਸ਼ੀ ਦੀ ਭਾਲ ਹਜੇ ਜਾਰੀ ਆ। ਸੋ ਆਪਾਂ ਸਾਰਿਆਂ ਨੂੰ, ਜਿੰਨੇ ਵੀ ਆਪਾਂ ਕਿਸੇ ਵੀ ਕੰਟਰੀ ਵਿੱਚ ਰਹਿੰਦੇ ਹਾਂ, ਆਪਣਾ ਦੇਸ਼, ਆਪਣਾ ਇੰਡੀਆ, Punjab, ਜਿੱਥੋਂ ਜਿੱਥੋਂ ਵੀ ਆਏ ਹਾਂ, ਸਾਰੇ ਜਿਹੜੇ ਛੱਡ ਕੇ ਆਏ ਹਾਂ, ਆਪਾਂ ਇੱਥੇ ਕਮਾਈਆਂ ਕਰਨ ਆਏ ਹਾਂ, ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਆਪਣਾ ਆਪਣਾ ਖਿਆਲ ਰੱਖੋ ਅਤੇ ਆਪਣੀ ਕਮਿਊਨਿਟੀ, ਜਿੰਨੀ ਵੀ ਆਪਣੀ ਕਮਿਊਨਿਟੀ ਆ, ਉਹਨਾਂ ਦੀਆਂ ਲੱਤਾਂ ਖਿੱਚਣ ਦੀ ਬਜਾਏ ਇੱਕ ਦੂਜੇ ਦੇ ਨਾਲ ਹਮੇਸ਼ਾ ਖੜ੍ਹੋ, ਕਿਉਂਕਿ ਬਹੁਤ ਜ਼ਿਆਦਾ ਇਹ ਲੋਕ ਹੁਣ ਰੇਸਿਸਟ ਹੋਣ ਲੱਗ ਪਏ ਆ। ਪਤਾ ਨਹੀਂ ਕਿੱਥੇ ਕੀ ਹੋ ਜਾਣਾ ਕਿਸੇ ਨਾਲ ਵੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਅਗਾਂਹ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰੋ। Thank you ਜੀ।